ਦੀ ਨਿਕਲੀ ਗਿਆ 8:30 9 ਵਜੇ ਦੀ ਨਿਕਲੀ ਗਿਆ।
So hey guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ
ਅੱਛਾ
ਹੋਰ ਕੀ।
ਬਿਲਕੁਲ ਠੀਕ ਹੈ। ਤਾਂ ਦੋਸਤੋ, ਸਵੇਰੇ ਸਵੇਰੇ ਆਪਾਂ ਛੈਣੀ ਫੜ ਲਈ ਆ।
ਗਾਇਸ, ਮੇਰਾ ਦੇਖੋ ਇਧਰ ਰਾਤੀ, ਗਾਇਸ ਰਾਤ, ਇੱਕ ਮਿੰਟ ਗਾਇਸ, ਰਾਤ ਨੂੰ ਗਾਇਸ ਗੇਮ ਖੇਡਦੇ ਪਏ ਸੀਗੇ ਨਾ, ਦੇਖੋ ਇਧਰ ਕੀ ਹੋ ਗਿਆ ਮੇਰੇ ਟੌਪ ਦਾ।
ਕੰਜਰਖਾਨਾ ਤੜਕੇ ਸ਼ੁਰੂ ਕਰ ਦਿੰਦੇ ਆ।
ਉੱਤੇ ਗਾਇਸ, ਮੰਮੀ ਸਾਡੇ ਕੱਪੜੇ ਧੋ ਰਹੇ ਨੇ ਤੇ ਅਸੀਂ ਦੋਨੋਂ ਬੈਠ ਕੇ ਇੱਥੇ ਕਵਾਲੀਆਂ ਲਾ ਰਹੇ ਸੀ, ਨਾਲ ਢੋਲ ਚੱਕਿਆ ਹੋਇਆ ਮੈਂ ਤੇ ਗਿੰਨੀ ਨੇ।
ਅੱਖੀ ਟੱਕਰੇ ਤੇ ਹਾਲ ਸੁਣਾਵਾਂ।
ਅੱਲਾ ਕੈਮਰਾਮੈਨ।
ਚੱਲ ਸਟਾਰਟਿੰਗ ਤੋਂ। ਉਹ ਕਿੰਨੇ ਮਾਸੂਮ ਥੇ,
ਕਿਆ ਸੇ ਕਿਆ ਹੋ ਗਏ
ਦੇਖਤੇ ਦੇਖਤੇ।
ਕਿਆ ਸੇ ਕਿਆ ਹੋ ਗਏ ਦੇਖਤੇ ਦੇਖਤੇ। को बनाया सनम मैंने, को बनाया सनम, ਹੋ ਗਏ ਦੇਖਤੇ ਦੇਖਤੇ।
ਆਪਣੇ ਵਲੌਗ 'ਚ ਪੰਜ ਬੰਦੇ ਘੱਟ ਸੀ ਕੱਲ।
ਕੱਲ ਸਾਡੇ ਬਲੌਗ ਚ ਗਾਇਸ ਪੰਜ ਬੰਦੇ,
ਪਤਾ ਕੌਣ ਕੌਣ ਸੀ ਘੱਟ ਸੀ? ਇੱਕ ਸਨੀ, ਕਾਕਾ, ਮਨਵੀਰ, ਨੰਨੀ ਤੇ ਨੂਰ।
ਮਨਵੀਰ ਵੀਰਾ,
ਜਿਹੜੇ ਜਿਹੜੇ ਬੰਦੇ ਘੱਟ ਸੀ ਉਹ ਪੂਰੇ ਹੋ ਜਾਣ ਕਿਰਪਾ ਕਰਕੇ।
ਨੈਕਸਟ ਵਲੌਗ 'ਚ ਉਹ ਵੀ ਆਉਣਗੇ।
ਅਗਲੇ ਵਲੋਗ 'ਚ ਬੰਦੇ ਭਰ ਕੇ ਆਣਗੇ, ਟੈਨਸ਼ਨ ਨਹੀਂ ਲੈਣੀ ਕਿਸੇ ਨੇ।
ਅੱਜ ਆਪਾਂ ਬਣਾਉਣਾ ਗਾਇਸ ਹੋਮ ਟੂਰ, ਤੇ ਥੋੜੀ ਦੇਰ ਰੁਕ ਕੇ ਬਣਾਉਂਦੇ ਆ, ਕੰਮ ਕਾਰ ਨਿਬੇੜ ਲਈਏ ਫਿਰ ਬਣਾਉਂਦੇ ਆ।
ਗਾਇਸ, ਸਿੱਧੀ ਗੱਲ ਆ, ਖਲਾਰਾ ਚੱਕ ਕਰੀਏ।
ਵਲੌਗ ਨਾਲ ਐਂਡ ਤੱਕ ਬਣੇ ਰਹੋ ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਣਾ ਛੋਟਾ ਜਿਹਾ ਘਰ।
ਛੋਟਾ ਜਿਹਾ ਘਰ ਦੀ ਤੋਂ ਕੀ ਵਾਰਾਂ ਦਿਲ ਮਾਰਦਾ ਤੇ ਹੋਵੇ ਰਜ਼ਾਮੰਦ ਨੀ, ਕੀ ਵਾਰਾਂ ਦਿਲ ਮਾਰਦਾ ਤੇ ਹੋਵੇ ਰਜ਼ਾਮੰਦ ਨੀ।
ਨੱਚ ਨਾਚ ਮੁੜੇ ਨਾਚ ਕੰਜਰੋ ਤੋਂ ਆਏ ਲੱਗਦਾ ਵਾ ਜਿਵੇਂ ਲੋਹੜੀ ਮੰਗਣ ਆਏ ਹੁੰਦੇ।
ਆਹੋ, ਉਹ ਨੀਚੇ ਬੈਠੇ ਢੋਲ ਕੇ ਵਜਾਉਂਦਾ, ਨੱਚਦੀ ਹੁੰਦੀ ਆ।
ਉਹ ਢੋਲਕੀਆਂ ਉਹ ਨੀਚੇ ਬਹਿ ਕੇ ਢੋਲਕੀ ਵਜਾ ਦਿੰਦੇ ਆ, ਉਹ ਜਿਹੜੇ ਉਹਨਾਂ ਦੇ ਨਾਲ ਆਂਟੀ ਹੁੰਦੀ ਉਹ ਨੱਚਦੀ ਹੁੰਦੀ ਐ ਕਰਕੇ। ਆਹ ਦੇਖ ਲਓ ਗਾਇਸ, ਇਹਨਾਂ ਦੇ ਕੰਮ ਸਵੇਰੇ ਸਵੇਰੇ ਕੀ ਕਰਨ ਲੱਗੇ ਹੋਏ ਆ ਇਹ ਢੋਲਕੀਆਂ ਛਾਣੇ ਲੈ ਕੇ। ਗਾਇਸ, ਸਾਡੇ ਘਰੇ ਇੰਨਾ ਖਲਾਰਾ ਸੀ ਨਾ ਰਾਤ ਦਾ ਪਾਇਆ ਇਹਨਾਂ ਨੇ ਬਹੁਤ ਜ਼ਿਆਦਾ। ਆ ਬੰਦ ਕਰੀ। ਮਾਰੀ ਦੀ ਠੋਕਰ ਲੱਖਾਂ ਨੂੰ, ਅਭੀ ਸੂਟ ਕਰਦੀਆਂ ਜੱਟਾਂ ਨੂੰ।
ਕਿਤੇ ਡਰਾਈਵਰੀ ਸੂਟ ਕਰਦੀਆਂ ਜੱਟਾਂ ਨੂੰ, ਸਾਰੀ ਸਾਰੀ ਰਾਤ ਜਾਗਣਾ ਬੱਸ ਨੀ ਲਾ ਲਿਆਂਦੇ। ਓ ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਕਾਰ ਵਾਲੀਏ ਨੀ, ਉਦੋਂ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਓ ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਕਾਰ ਵਾਲੀਏ ਨੀ, ਉਦੋਂ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਗਾਈ ਟਰੱਕਾਂ ਵਾਲੇ, ਟਰੱਕਾਂ ਵਾਲੇ ਦੇਖ ਲੈ ਇੱਧਰ। ਗਾਇਸ, ਆਪਣਾ ਕੰਮ ਟਰਾਂਸਪੋਰਟ ਦਾ ਏ, ਟਰੱਕਾਂ ਦਾ ਏ, ਇਸ ਕਰਕੇ ਆਪਾਂ ਟਰੱਕਾਂ ਵਾਲੇ ਗਾਣੇ ਵੱਧ ਸੁਣਦੇ ਆ। ਤੇ ਚਲੋ ਠੀਕ ਹੈ ਗਾਇਸ, ਇਹ ਤਾਂ ਵਿਹਲੇ ਨੇ, ਆਪਾਂ ਥੋੜੀ ਦੇਰ ਤੱਕ ਕੰਮ ਕਾਰ ਕਰਕੇ ਫਿਰ ਹੋਮ ਟੂਰ ਤੁਹਾਨੂੰ ਦਿਖਾਉਂਦੇ ਆ। ਵਲੌਗ ਨਾਲ ਬਣੇ ਰਹੋ, ਐਂਡ ਤੱਕ ਦੇਖ ਕੇ ਜਾਇਓ।
ਦੋਸਤੋ, ਹੁਣ ਮੰਮੀ ਬਾਰ ਪੱਟ ਰਹੇ ਨੇ ਬੂਟੇ।
ਇਹ ਲਾ ਕੇ ਆਣੇ ਸੀ ਨਹਿਰ।
ਇਹ ਤੇਰੀ ਭੈਣ ਨੂੰ ਸਾਲਾ, ਤੂੰ ਦੰਦੀ ਵੱਢਦਾ।
ਗਾਇਸ, ਦੰਦੀ ਵੱਢਦਾ
ਮੈਨੂੰ ਡਰਾਤਾ ਚਵਲ ਜੇ ਨੇ।
ਦੰਦੀ ਵੱਢੀ ਤੁਹਾਡੇ ਮੁੰਡੇ ਨੇ।
ਆ ਗਾਇਸ, ਮੈਨੂੰ ਨਾ ਇਹਦਾ ਖੇਤੀਬਾੜੀ ਦਾ ਬਹੁਤ ਸ਼ੌਂਕ ਹੈ।
ਗਾਇਸ, ਦੇਖੋ ਕਿੰਨੇ
ਕਣਕ ਬੀਜੋ ਫਿਰ, ਆ ਕੀ ਬੀਜਿਆ?
ਕਣਕ ਵਿੱਚ ਇਹ ਨਾ ਮੈਨੂੰ ਬੂਟਿਆਂ ਦਾ ਬਹੁਤ ਬਹੁਤ ਸ਼ੌਂਕ ਹੈ।
ਖੇਤੀਬਾੜੀ ਦਾ ਸ਼ੌਂਕ ਆ, ਤਿੱਖੇ ਤਿੱਖੇ ਬੂਟੇ ਬੇ ਹੋਏ ਆਂਟੀ ਨੇ।
ਆ ਦੇਖੋ, ਮੇਰੇ ਸੱਟਾਂ ਵੀ ਵੱਜ ਜਾਂਦੀਆਂ ਐ, ਕੰਡੇ ਵੱਜ ਜਾਂਦੇ ਆ। ਆਹ ਦੇਖ ਲਓ, ਇੱਧਰ ਕੰਡਾ ਵੱਜ ਗਿਆ ਨਾ।
ਅੰਦਰ ਹੀ ਵੜ ਗਿਆ ਕੰਡਾ।
ਪਤਾ ਲੱਗਣਾ ਚਾਹੀਦਾ। ਜਦੋਂ ਪਤਾ ਲੱਗੂ ਨਾ ਤੁਹਾਨੂੰ ਫੇਰ ਜਦੋਂ 1:30 ਵਜੇ ਉੱਠ ਕੇ ਪਾਣੀ ਲਾਉਣ ਜਾਣਾ ਪਿਆ ਕਰੂ।
ਨਹੀਂ ਨਹੀਂ, ਉਹ 1:30 ਵਜੇ ਵਾਲਾ ਨਹੀਂ, ਮੈਂ ਆਹ ਵਾਲੀ ਗੱਲ ਕਰਦੀ ਆ।
ਖੇਤੀ
ਇਹਦੀ ਪਲਾਂਟਸ ਦਾ ਬਹੁਤ ਸ਼ੌਂਕ ਹੈ।
ਪਲਾਂਟਿੰਗ ਦਾ।
ਆ ਮੈਂ ਨਾ ਜਾਮਣਾਂ ਦੇ ਬੀਜ ਇੱਥੇ ਬੀਜੇ ਸੀਗੇ, ਉੱਗ ਖੜੇ। ਵੈਸੇ ਮੈਂ ਉੱਥੋਂ ਚੀਕੂ ਤੇ ਲੀਚੀਆਂ ਵੀ ਬੀਜੀਆਂ, ਉਹ ਪਤਾ ਨਹੀਂ ਕਿਉਂ ਨਹੀਂ ਉੱਗੀਆਂ।
ਚੱਕ ਲੋ।
ਖੜ ਜਾ ਮਾਮਾ, ਤੈਨੂੰ ਪਤਾ ਹੀ ਹੈ ਨਾ,
ਉਹ ਮੈਂ ਕੱਢ ਕੇ ਲੈ ਗਿਆ ਸੀਗਾ ਤੇ 9 ਵਜੇ ਵਿਕਦੀ ਸੀ ਨਾ, ਰਾਤੀ 10 ਵਜੇ ਮੈਂ ਗਾਇਬ ਕਰ ਦਿਆ ਸੀਗਾ।
ਮੇਰੇ ਬਹੁਤ ਬੂਟੇ ਆ ਬੀਜੇ ਹੋਏ ਆ ਸਾਰਿਆਂ ਦੇ। ਮੈਂ ਬੱਚੇ ਕੱਢ ਕੱਢ ਕੇ ਸਾਡੇ ਨਹਿਰ ਆ ਨੇੜੇ, ਉੱਥੇ ਬੀਜ ਦਿੰਦੇ ਆ। ਅੱਗੇ ਮਨਿੰਦਰ ਦੇ ਸਕੂਲੇ ਵੀ ਦਿੱਤੇ ਸਨ। ਬਹੁਤ ਡੂੰਘੀ ਜੜ ਚਲੀ ਗਈ ਇਹਦੀ,
ਖਿੱਚ ਲਓ।
ਕੱਚੀ ਨਹੀਂ ਕੱਢਣੀ, ਫਿਰ ਉੱਗਣੀ ਨੀ ਗੀ। ਬੀਜ ਤਾਂ ਸਾਰਾ ਹੋ ਗਿਆ ਹੋਇਆ ਵਾ।
ਸਪਰੈਡ ਹੋ ਗਿਆ।
ਬੀਜ ਦਾ ਕੰਮ ਖਤਮ ਹੋ ਗਿਆ ਹੁਣ।
ਜੜ ਬਹੁਤ ਡੂੰਘੀ ਚਲੀ ਗਈ ਹੈ।
ਜਿੰਨੀਆਂ ਵੜੀਆਂ ਪਰਨਾ ਸੈੱਟ ਕਰਾਂ। ਕੁਛ ਨਹੀਂ, ਮੈਂ ਪਰਨਾ ਇਧਰੋਂ ਲੜਕ ਗਿਆ, ਧਿਆਨ ਆਪਣੀ।
ਬੜੀ ਥੱਲੇ ਤੱਕ ਆ ਜ਼ਮੀਨ।
ਵੱਡਾ ਹੋ ਗਿਆ ਨਾ ਬੂਟਾ। ਮੈਂ ਛੋਟਾ ਛੋਟਾ ਹੀ ਕਿਹਾ ਸੀ ਇਹਨੂੰ, ਮਨਿੰਦਰ ਨੂੰ ਵੀ ਕੱਢ ਕੇ ਲਾ ਦੇ ਮਨਿੰਦਰ ਉੱਥੇ ਨਹਿਰ ਤੇ, ਜਾਂ ਮੈਂ ਕਿਹਾ ਸਕੂਲੇ ਲਾਇਆ ਆਪਦੇ। ਪਹਿਲਾਂ ਦੇ ਸਕੂਲੇ ਵੀ ਬਹੁਤ ਲਾ ਕੇ ਆਉਂਦੇ ਸੀ, 11 ਬੂਟੇ ਲਾਏ ਸੀ ਇਹਦੇ ਸਕੂਲ 'ਚ।
ਹੂੰ ਗਾਇਸ, ਦੋ ਦੋ ਇੱਕ ਦੇ ਨਾਲ।
ਹਾਂ, ਦੋ ਨੇ ਆਦੇ, ਇੱਕ ਤਾਂ ਆ ਗਿਆ ਬਾਹਰ
ਇੱਕ ਛੋਟਾ ਜਿਹਾ ਬਾਹਰ ਆ ਗਿਆ, ਲਿਆਓ ਤੁਹਾਨੂੰ ਦਿਖਾਈਏ। ਗਾਇਸ, ਆ ਦੇਖੋ।
ਜਾਮਣ।
ਹਲੋ ਆਂਟੀ ਜੀ,
ਹਾਂ ਆਂਟੀ ਜੀ, ਹਾਂ ਆਈ ਕਿੰਨਾ ਸੋਹਣਾ ਆ।
ਜਾਮੁਨ।
ਖੜ ਜਾ, ਇਹਦੀ ਇੱਕ ਜਿਹੜੀ ਜੜ ਹੁੰਦੀ ਹੈ ਨਾ, ਕਹਿੰਦੇ ਉਹ ਰੱਬ ਨੂੰ ਨਹੀਂ ਦਿਸਣੀ ਚਾਹੀਦੀ ਗੀ, ਫੇਰ ਉੱਗਦਾ ਨਹੀਂ ਨਵੀਂ ਜਗ੍ਹਾ।
ਗਾਇਸ
ਇਹਦੀ ਆਪਾਂ ਜੜ ਲੁਕੋ ਦਈਏ।
ਤੋ ਗਾਇਸ, ਜੜ ਲੁਕੋਤੀ ਇੱਕ ਬੂਟੇ ਦੀ, ਦੂਜਾ ਨਿਕਲ ਨਹੀਂ ਰਿਹਾ ਹੈਗਾ। ਦੇਖੋ ਬੜੀ ਥੱਲੇ ਆ ਜੜ, ਦੇਖੋ ਕਿੰਨੀ ਥੱਲੇ ਆਉਂਦੀ
ਹਾਂ, ਇਹਦੀ ਜੜ ਥੱਲੇ ਵਾਲੀ ਹੈ।
ਆ। ਦੇਖੋ ਜੜ ਪੈਕ ਕਰਤੀ ਇਹਦੀ।
ਹਾਂ, ਇਹਦੀ ਜੜ ਪੈਕ ਕਰਤੀ। ਜੜ ਕਹਿੰਦੇ ਜੇ ਰੱਬ ਦੇਖ ਲਵੇ ਨਾ ਤਾਂ ਨਵੀਂ ਜਗ੍ਹਾ ਬੂਟਾ ਲੱਗਦਾ ਨਹੀਂ ਪੱਟ ਕੇ, ਛੇਤੀ ਛੇਤੀ ਨਹੀਂ ਤੁਰਦਾ ਗਾ ਫਿਰ।
ਗਾਇਸ, ਮਗਰੋਂ ਪਤਾ ਨਹੀਂ ਕੌਣ ਤੁਰਿਆ ਆਂਦਾ, ਉਹਨੇ ਇਗਨੋਰ ਕਰੋ, ਅਸੀਂ ਬੂਟਾ ਦੇਖੋ।
ਕਿਹੜੇ ਸਿਆਣੇ ਬੰਦੇ ਨੇ ਗੱਲ ਹੋਈ।
ਕੀ
ਮੈਂ ਬੂਟਾ ਸੰਭਾਲ ਓ
ਤਾਂ ਚੱਲ ਉਹ ਤੇਰੀ ਦੀ ਗਾਇਸ, ਉਧਰ ਐਕਸੀਡੈਂਟ ਹੋ ਜਾਣਾ ਸੀ।
ਆਹ ਦੇਖੋ, ਸੱਟ ਵੱਜ ਗਈ ਲੈ।
ਛਿੱਲਿਆ ਗਿਆ।
ਸੱਟਾਂ ਬਹੁਤ ਵੱਜਦੀਆਂ ਨੇ ਗਮਲਿਆਂ 'ਚ ਨਾ, ਬਹੁਤ ਸੱਟਾਂ ਵੱਜਦੀਆਂ ਨੇ।
ਜਿਹੜੇ ਖੇਤੀ ਕਰਦੇ ਉਹਨਾਂ ਦੇ ਹੱਥ ਪੈਰੀ ਵੱਢੇ ਜਾਂਦੇ ਆ।
ਸਹੀ ਗੱਲ ਹੈ। ਚੱਲ ਕੋਈ ਨਾ ਗਾਇਸ, ਇੰਨਾ ਕੁ ਤਾਂ ਆਪਾਂ ਝੱਲ ਲੈਨੇ ਆ।
ਦੇਖ ਮੇਰੇ ਦੰਦੀਆਂ ਵੱਢੀ ਜਾਂਦਾ ਮੈਂ
ਬੂਟਿਆਂ ਕਰਕੇ ਲੱਗ ਜਾਵੇ ਉਹ ਤਾਂ ਮੈਂ ਝੱਲ ਲੈਨੀ
ਠੀਕ ਆ, ਲਪੇਟ ਦੋ ਇਹਨੂੰ ਵੀ, ਪੈਕ ਕਰ ਦੋ।
ਆ। ਲੈ ਨਿਕਲੇ। ਲੈ ਉਰੇ।
ਪੈਕ ਕੀਤਾ।
ਸਾਰੇ ਸਾਰੇ ਇੱਕ ਜਗ੍ਹਾ ਲਾ ਕੇ ਆਇਆ ਨਾ।
ਖਾਣ ਵਾਸਤੇ।
ਗਾਇਸ, ਜਦੋਂ ਅਸੀਂ ਵੱਡੇ ਹੋ ਜਾਵਾਂਗੇ, ਸਾਡੇ ਜਵਾਕ ਹੋ ਜਾਣਗੇ, ਇੱਥੋਂ ਦੀ ਅਸੀਂ ਜਾਮਨ ਤੋੜ ਕੇ ਦੇਵਾਂਗੇ ਜਵਾਕਾਂ ਨੂੰ।
ਜਾਮਣ ਖਾਇਆ ਕਰਨ,
ਗਾਇਸ
ਆਪਦੇ ਜਵਾਕਾਂ ਨੂੰ ਜਾਮਣਾ ਖਵਾਇਆ ਕਰਨ। ਆ ਦੇਖੋ, ਜੇ ਮੈਂ ਮਰ ਵੀ ਜਾਊਂਗੀ, ਮੇਰੇ ਬੂਟੇ ਹਮੇਸ਼ਾ ਜਿੰਦੇ ਰਹਿਣਗੇ।
ਲੈ
ਇਹ ਮੇਰੀ ਨਿਸ਼ਾਨੀ ਹੈ। ਹਾਏ ਰੱਬਾ, ਲਗਾ ਨਹੀਂ ਰਹੇ, लगा हुआ है, निकाल रहे।
ਓ निकाल रहे हैं, बढ़ गए हैं।
ਨਹਿਰ 'ਤੇ ਲਗਾ ਕੇ ਆਏ।
ਆ ਫੜ, ਮੈਂ ਚਾਬੀ ਲੈ ਕੇ ਆਵਾਂ।
ਗਾਇਸ, ਦੇਖੋ ਬੂਟੇ।
ਆ ਦੇਖ ਲਓ ਗਾਇਸ, ਸੱਟ ਵੱਜ ਗਈ ਮੇਰੇ, ਲਹੂ ਵੀ ਨਿਕਲ ਆਇਆ।
ਓ
ਇਹਦੇ ਤੇ ਹੁਣ ਆਪਾਂ ਪਤਾ ਕੀ ਕਰਨਾ? ਇਹ ਆ ਦੇਖੋ, ਐ ਕਰ ਮਿੱਟੀ ਲਾ ਦੇਣੀ
ਮਿੱਟੀ ਲਾ ਲੈਣੀ,
ਸਾਡੇ ਦਾ ਤੱਕੇ ਕਾਸਲੋ ਚਾਚੀ
ਬਸ। ਮਿੱਟੀ ਲਾ ਤੇ ਠੀਕ ਹੋ ਜਾਣਾ ਹੈ। ਦੇਖ ਲੈ, ਲਹੂ ਬੰਦ ਹੋ ਗਿਆ।
ਦੇਸੀ ਚੀਜ਼।
ਇੱਧਰ ਦੇਖੋ ਗਾਇਸ, ਮਿੱਟੀ ਲਾਈ, ਲਹੂ ਬੰਦ ਹੋ ਗਿਆ।
ਲੈ ਉਹਨੂੰ ਬੂਟਾ ਫੜਾ ਦੇ ਵੀ।
ਆ ਲੈ ਕੇ ਜਾ, ਖੁਰਪੀ ਲੈ ਜਾ ਤੇ ਟੋਆ ਪੱਟ ਕੇ ਪਾਣੀ ਲੈ ਜਾ ਬੋਤਲ ਚ ਪਾ ਕੇ।
ਪਾਣੀ ਉੱਥੇ ਹੋਊਗਾ, ਚੱਕਾਂਗੇ ਆਪੇ। ਮਿੱਟੀ ਗਿੱਲੀ ਹੁੰਦੀ ਉਹ ਵਾਲੀ
ਮਿੱਟੀ ਗਿੱਲੀ ਹੁੰਦੀ ਹੈ, ਮੀਂਹ ਪੈਂਦਾ ਨਾ।
ਮੀਂਹ ਕਿਤੇ ਪੈਂਦਾ ਵਾ, ਗਿੱਲੀ ਨਹੀਂ ਹੋਣੀ ਮਿੱਟੀ। ਆ ਛੋਟੀ ਛੋਟੀ ਜਿਹੀ ਬੋਤਲ ਚ ਦਿੰਨੀ ਆ ਪਾਣੀ, ਆ ਫੜੀ।
ਹੋਊਗੀ ਉੱਥੇ। ਔਰ ਫੜਾਓ ਮੇਰੇ ਕੈਮਰਾਮੈਨ।
ਆ ਇਹਨੂੰ ਕੈਮਰਾਮੈਨ ਕਿਹੜੀ ਕਿਹੜੀ ਚੀਜ਼ ਫੜੋ।
ਕੈਮਰਾਮੈਨ ਆ ਫੜਾ ਹਾਂ ਮੈਂ।
ਆ ਗਾਇਸ, ਆ ਲਪੇਟ ਕੇ ਪੈਕ ਹੋ ਗਿਆ।
ਇੱਕ ਮਿੰਟ, ਆ ਬੋਤਲ ਚ ਮੈਂ ਪਾਣੀ ਦਿੰਨੀ ਆ।
ਪਾਣੀ ਤੇ ਬੋਤਲ ਦੇਣ ਲੱਗਿਆ,
ਪਾਣੀ ਦੀ ਬੋਤਲ ਪਤਾ ਕਿਹੜੀ ਹੈ? ਇਹ ਰਾਤ ਦੇ ਪਾਊਡਰ ਵਾਲੀ, ਪਾਊਡਰ ਵਾਲੀ ਬੋਤਲ ਚ ਪਾਣੀ ਦਿੰਦੇ ਆ।
ਪਾਊਡਰ ਵਾਲੀ।
ਇੱਥੇ ਪਾਣੀ ਥੋੜਾ ਜਿਹਾ ਪਾ ਕੇ ਆਇਓ।
ਗਾਇਸ, ਬੂਟਾ ਮਿਲ ਗਿਆ ਸਾਨੂੰ ਜਾਮੂਨ ਦਾ। ਆਪਣੀ ਚੀਜ਼ਾਂ ਤਿਆਰ, ਆਪਾਂ ਚੱਲੇ ਫਿਰ ਨਹਿਰ ਤੇ।
ਚਲੋ ਦੋਸਤਾਂ ਨੂੰ ਪਹੁੰਚ ਕੇ ਮਿਲਦੇ ਆਪਾਂ।
ਮੌਸਮ ਬਿਊਟੀਫੁਲ, ਧੁੱਪ ਨਿਕਲੀ ਹੈ ਪੂਰੀ। ਕਿੱਥੇ ਲਾਣਾ ਦੱਸ?
ਇੱਥੇ ਵੱਡੇ ਵੱਡੇ ਦਰਖਤ ਹੈਗੇ ਆ।
ਵੱਡੇ ਵੱਡੇ ਹੋ ਗਏ ਹੋਏ ਯਾਰ ਉਹਨੇ ਕਿ ਖਾਲੀ ਜਗ੍ਹਾ ਤੇ ਲਾਣੇ ਆ।
ਆ ਦੇਖ।
ਗਾਇਸ, ਆ ਜਗ੍ਹਾ ਖਾਲੀ ਮਿਲ ਗਈ ਸਾਨੂੰ, ਉਹਦੇ ਪਾਣੀ ਪਾਣੀ।
ਤਾਂ ਦੋਸਤੋ, ਗਿੰਨੀ ਭਰਾ ਲੱਗ ਗਿਆ ਸਾਡਾ ਬੂਟਾ ਲਾਉਣ।
ਗਾਇਸ, ਪਹਿਲਾਂ ਸਾਫ਼ ਕਰੀਦਾ ਹੁੰਦਾ ਬੂਟਾ ਲਾਉਣ ਤੋਂ ਪਹਿਲਾਂ। ਦੇਖ
ਦੋਸਤੋ, ਅਸੀਂ ਇਧਰ ਗਮਲੇ ਲਾ ਰਹੇ ਆ, ਉਧਰ ਸਾਡਾ ਦਮਨਵੀਰ ਵੀਡੀਓ ਬਣਾ ਰਿਹਾ।
ਇਹ ਯਾ
ਫੋਨ ਆ ਗਿਆ ਤੈਨੂੰ,
ਹੈ, ਫੋਨ ਆ ਗਿਆ।
ਤੈਨੂੰ ਫੋਨ ਆਇਆ, ਲੈ ਮੈਨੂੰ ਫੜਾ।
ਗਾਇਸ, ਪਤਾ ਹੀ ਨਹੀਂ ਲੱਗਿਆ।
ਗਾਇਸ, ਇਹਨੂੰ ਮੈਂ ਪੜਦਾ ਉਦੋਂ ਤੱਕ।
ਗਾਇਸ, ਕੰਪਨੀ ਵਾਲੇ ਦਾ ਫੋਨ ਛੱਡੋ, ਕੋਈ ਚੱਕਰ ਨਹੀਂ।
ਪਿਆਰ ਹੀ ਬਹੁਤ ਕਰਦੇ ਸਾਨੂੰ ਕੰਪਨੀ ਵਾਲੇ। ਪੱਟਦੇ ਯਾਰ ਹੱਥ ਜੀ ਨਹੀਂ।
ਲੈ ਯਾਰ ਲੈ।
ਦੋਸਤੋ, ਨਹਿਰ ਸੁੱਕੀ ਪਈ ਆ। ਗਿੰਨੀ ਗੇੜੀ ਕੱਢਾਂਗਾ ਗਿੰਨੀ ਵਿੱਚ ਜਾ ਕੇ।
ਹਾਂ, ਜਾਨਾ, ਰੁਕ, ਮੈਂ
ਉਹ ਨਹੀਂ, ਉਹ ਹਿੱਲ ਆਏਗਾ ਕਿੱਦਾਂ?
ਆਉਂਗਾ, ਰੁਕ।
ਉਹ ਰਹਿਣ ਦੇ।
ਗਾਇਜ਼ ਲਾ ਰਿਹਾ ਵਾ। ਬਸ ਐਡਾ ਡੂੰਘਾ ਕਿਉਂ ਪੁੱਟੀ ਜਾਂਦਾ?
ਗਾਇਸ ਦੱਸੋ, ਇੰਨਾ ਡੂੰਘਾ ਬਹੁਤ ਆ ਨਾ? ਦਾ ਬੂਟਾ ਲਾਈ ਕੱਢੀਏ। ਇਹ ਗਾਇਸ ਸਾਡਾ ਬੂਟਾ ਤਿਆਰ ਆ ਪੂਰਾ।
ਉੱਤੋਂ ਦੱਬੀ ਹੈ ਨਾ, ਠੀਕ ਆ।
ਗਾਇਸ ਦੇਖੋ, ਸਹੀ ਲੱਗਾ ਨਾ ਪੂਰਾ ਸਿੱਧਾ?
ਅਗਲਾ ਪਾਣੀ ਪਾ ਦੇ।
ਦੱਸੋ, ਇੱਕ ਮਿੰਟ ਗਾਇਸ, ਸਾਈਡ ਤੋਂ ਕਰ ਦਈਏ।
ਦੋਸਤੋ, ਜਿਹੜੀ ਪਾਊਡਰ ਵਾਲੇ ਡੱਬੀ 'ਚ ਕੱਲ ਖੇਡਦੇ ਪਏ ਸੀ, ਉਹਦੇ ਨਾਲ ਹੀ ਪਾਣੀ ਪਾ ਰਹੇ ਆ।
ਦਿਮਾਗ ਲਾਈਦਾ ਗਾਇਸ, ਚੀਜ਼ਾਂ ਬਚਾ ਕੇ ਰੱਖੀ। ਇਹ ਮੈਂ ਚੱਲਾ, ਬਾਏ।
ਓਏ
ਗਾਇਸ, ਯੋ ਯੋ। ਓਏ
ਬੱਲੇ ਤੇਰੇ ਗਿੰਨੀ, ਕਿੱਦਾਂ ਦਾ ਲੱਗ ਰਿਹਾ ਸੀ?
ਗਾਇਸ, ਮਜ਼ਾ ਆ ਗਿਆ ਥੱਲੇ ਜਾ ਕੇ।
ਬੂਟਾ ਆਪਾਂ ਲਾਤਾ ਵਾ ਹੁਣ ਤੇ ਖੁਰਪਾ ਹੁੰਦਾ ਸਾਲਿਆ।
ਆਪਣਾ ਖੁਰਚਣਾ ਬੋਤਲ, ਖੁਰਪਾ ਖੁਰਪਾ ਬੋਤਲ ਚ ਕੱਲ ਪਾਣੀ ਲੈ ਕੇ ਆਵਾਂਗੇ, ਕੱਲ ਪਾਵਾਂਗੇ, ਨਹੀਂ ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ।
ਖੁਰਚਣੇ ਨਾਲ ਤੂੰ ਘਿਓ ਕੱਢਣਾ ਇੱਥੋਂ।
ਚਲੋ ਅਸੀਂ ਵਾਪਸ ਚੱਲੀਏ, ਆ ਜਾਓ।
ਚਲੋ ਦੋਸਤੋ, ਮਿਲ ਕੇ ਪਹੁੰਚਦੇ ਘਰੇ। ਤੋ ਹਮ ਆ ਗਏ ਨੇ। ਬਾਈ ਜੀ, ਲੋਹੜੀ ਲੰਘ ਗਈ। ਬਾਈ ਜੀ, ਲੋਹੜੀ ਲੰਘ ਗਈ।
ਭਾਂਡਾ ਕੇ ਗਾਇਸ,
ਨੱਚ ਓਏ ਗਿੰਨੀ, ਨੱਚ ਗਿੰਨੀ, ਤੂੰ ਨੱਚ। ਅਮਰ ਢੋਲ ਵਿੱਚ ਲਾਚੀ ਤੇਰੇ ਪਿੱਛੇ ਆ ਗਵਾਚੀ, ਤੇਰੇ ਇਸ਼ਕ ਦੀ ਮਾਰੀ।
ਵੇ ਤੂੰ ਲੋਗ ਵੇ ਮੈਂ ਲੈਤੀ ਤੇਰੇ ਪਿੱਛੇ ਆਗਾ
ਓਏ ਪੈਸੇ ਨਹੀਂ ਦੇਣੇ ਅਸੀਂ, ਢੋਲ ਵਜਾ।
ਕੁੜੀ ਤੱਕਦੀ ਕੁਵਾਰੀ ਮੇਰੇ ਸੁੰਨੇ ਸੁੰਨੇ ਪੈਰ, ਤੂੰ ਤਾਂ ਜਾਣਾ ਰਹਿਣਾ ਸ਼ਹਿਰ
ਤੇ ਭਾਜੀ ਪੈਸੇ ਚਾਹੀਦੇ ਆ, 1 ਰੁਪਈਆ।
ਬਹੁਤਾ ਮੰਗਦੀ ਨਾ ਥੋੜਾ, ਲੈ ਦੇ ਝਾਂਜਰਾਂ ਦਾ ਜੋੜਾ।
ਬਹੁਤਾ ਰਾਦਾ।
ਮੈਂ ਲੌਂਗ ਵੇ ਮੈਂ ਲਾਚੀ, ਤੇਰੇ ਪਿੱਛੇ ਆ ਗਵਾਚੀ। ਮੈਂ ਗਾਣੇ ਗਾਈ ਨਾ, ਮੇਰੇ ਪਿੱਛੇ ਕੱਪੜੇ ਰੱਖੇ
ਗਾਈ ਇਹ ਥੋੜਾ ਮਾਡਰਨ ਭੰਡ ਆ, ਇਸ ਕਰਕੇ ਗਾਣਾ ਗਾਊਗਾ।
ਦੇ ਲੈ ਗੇੜਾ ਨੀ, ਦੇ ਲੈ ਗੇੜਾ।
ਨਹੀਂ ਨਹੀਂ ਨਹੀਂ, ਇਹ ਤਾਂ ਪੁਰਾਣਾ ਹੋ ਗਿਆ, ਇਹ ਤਾਂ ਮਾਡਰਨ ਆ ਨਾ। ਸੋਚੋ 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 ਸੋਚੋ।
ਭਾਈ ਖੜ ਜਾ, ਖੜ ਜਾ, ਖੜ ਜਾ, ਸਿੱਧੂ ਮੂਸੇ ਵਾਲਾ ਲਾ ਦੇ।
ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ, ਡਾਲਰਾਂ ਵਾਂਗੂ ਨੀ,
ਨੀ ਨਾਮ ਸਾਡਾ ਚੱਲਦਾ ਡਾਲਰ ਵਾਂਗੂ, ਡਾਲਰ ਡਾਲਰ ਨਹੀਂ, ਡਾਲਰਾਂ ਵਾਂਗੂ ਨੀ ਨਾਮ
ਵਾਂਗੂ ਨੀ
ਭਾਜੀ,
ਸਾਡਾ ਚੱਲਦਾ।
ਸਾਡਾ ਚੱਲਦਾ।
ਭਾਜੀ ਤੁਸੀਂ ਸਾਡੇ ਭਰਾ ਹੈਗੇ ਹੋ, ਸਾਨੂੰ ਚਾਹੀਦਾ 151 ਰੁਪਏ ਦੇ ਡਾਲਰ।
ਹਾਂਜੀ, 151 ਰੁਪਏ ਡਾਲਰ।
ਵਾਜੀ ਵਾ ਕੁੜੀ ਮੁੰਡੇ ਨਾਲ ਸੁਣ।
ਸੋਹਣੇ ਮੁੰਡਾ ਕੁੜੀ ਨਾਲ ਸੋਹਣਾ ਚਿੱਟਾ ਚਾਲ ਮੋਤੀ ਬਣ, ਜਿਨ੍ਹਾਂ ਨੇ ਕੀਤੇ ਰੱਬ ਨੇ ਬਣਾਈਆਂ ਜੋੜੀਆਂ। ਆਹਾ,
ਕਹਿੰਦਾ ਕੁੜਾ ਮੁੰਡੀ ਨਾਲ ਸੁਣ।
ਕੁੜਾ ਮੁੰਡੇ ਨਾਲ ਸੋਹਣਾ।
ਮੈਂ ਗਲਤ ਬੋਲ ਗਿਆ?
ਪਤਾ ਨਹੀਂ, ਵਲੌਗ 'ਚ ਹੀ ਦੇਖਾਂਗੇ ਹੁਣ ਤਾਂ।
ਆਈ ਕਿਆ ਵਾ, ਕੁੜਾ ਮੁੰਡੀ ਨਾਲ ਸੁਣ।
ਕੁੜਾ ਕੂੜਾ।
ਨਹੀਂ ਤੇ ਲੋਕੀ ਪਤਾ ਲੱਗੂਗਾ ਤੈਨੂੰ ਕੀ ਕਿਹਾ ਕੀ ਗਿਆ।
ਹਾਂ, ਕਾਲੋ ਅੱਖਾਂ ਨੂੰ ਕੱਢਦਾ।
ਹਾਂ
ਇਹ ਤਾਂ ਹੁਣ ਇਹ ਕਹੀ ਜਾਂਦਾ ਵਾ ਕਿ ਮੈਂ ਜਾਣਾ ਵਾ, ਨਹਾ ਕੇ ਆਣਾ, ਦੱਸ ਯਾਰ।
ਤੋ ਗਾਇਸ, ਜਿਵੇਂ ਕਿ ਨਾ ਇੱਕ ਨਾ ਮੋਬਾਈਲ ਐਸਐਸ ਮੋਬਾਈਲ ਵਾਲਾ ਸੀਗਾ, ਜਿਹਨੇ ਕਿ ਮੈਨੂੰ ਕਿਹਾ ਸੀਗਾ ਕਿ 25 ਫੋਲੋਵਰ ਕਰੋਗੇ ਤਾਂ ਤੁਹਾਨੂੰ ਵਾਚ ਮਿਲੂਗੀ, ਤੇ ਮੈਂ 25 ਤੋਂ ਵੱਧ ਉਹਦੇ ਫੋਲੋਵਰ ਕਰ ਚੁੱਕਿਆ ਵਾਂ ਤੇ ਉਹਨਾਂ ਨੇ ਮੈਨੂੰ ਕਿਹਾ ਲੋਕੇਸ਼ਨ ਸੈਂਡ ਕਰਤੇ, ਸਰ ਤੁਸੀਂ ਇਸ ਤੇ ਆ ਜਾਓ ਤੇ ਤੁਹਾਨੂੰ ਤੁਹਾਡੀ ਵਾਚ ਮਿਲ ਜੂਗੀ। ਜੇ ਮੈਨੂੰ ਵਾਚ ਮਿਲ ਗਈ ਤਾਂ ਮੈਂ ਤੁਹਾਨੂੰ ਦੱਸੂਗਾ ਤੇ ਤੁਸੀਂ ਵੀ ਉਹ ਲੋਕੇਸ਼ਨ ਤੇ ਜਾਇਓ ਤੇ ਤੁਸੀਂ 25 ਲੋਕ, ਆ ਦੇਖੋ ਲੋਕੇਸ਼ਨ ਆ ਚੁੱਕੀ ਹੈ।
ਗਾਇਸ, ਆ ਦੇਖੋ ਲੋਕੇਸ਼ਨ ਆ ਗਈ ਫੋਨ 'ਚ, ਪਰ ਦਿਖਾਣੀ ਨਹੀਂ।
ਥੋੜੀ ਦੇਰ ਚ ਉੱਤੇ ਤੁਸੀਂ ਵੀ ਜਾਇਓ ਤੇ ਤੁਸੀਂ ਵੀ ਆਪਣੀ ਵਾਚ ਲੈ ਕੇ 25 ਲੋਕਾਂ ਨੂੰ ਫੋਲੋ ਕਰਕੇ ਸਕਰੀਨਸ਼ਾਟ ਦਿਖਾ ਦਿਓ ਉਹਨਾਂ ਨੂੰ। ਓਕੇ, thank you. ਇਹਦੇ ਨਾਲ ਤੁਹਾਨੂੰ ਵੀ
ਤੇ ਮੈਂ ਇਹਨੂੰ ਕਹਿ ਰਿਹਾ ਵਾਂ ਕਿ ਮਤਲਬ ਨਾ ਨਾ, ਪਰ ਇਹ ਕਹਿੰਦਾ ਨਹਾਣਾ ਵਾ।
ਮੈਂ ਨਹਾਉਂਦਾ।
ਮੰਮੀ
ਹੋਰ ਕੀ ਹੈ ਯਾਰ?
ਤੇ ਗਾਇਸ, ਜਿਵੇਂ ਕਿ ਤੁਸੀਂ
ਓਏ ਨਹੀਂ, ਉਹ ਗੱਲ ਸੁਣੋ, ਸ਼ੇਰਾਂ ਦੇ ਮੂੰਹ ਧੋਤੇ ਹੁੰਦੇ ਆ।
ਹਾਂ
ਸ਼ੇਰਾਂ ਦੇ ਮੂੰਹ ਧੋਤੇ ਦੀ ਗੱਲ ਨਹੀਂ ਹੈ। ਹੁਣ ਜਿਵੇਂ ਕਿ ਮੈਂ ਚੱਲ ਜਾਵਾਂ ਤੇ ਉਹ ਮੇਰੀ ਬਾਈ ਵੀਡੀਓ ਬਣਵਾ ਲੇ ਤਾਂ ਮੈਨੂੰ ਮੂੰਹ ਸ਼ਕਲੋਂ ਚੋਰ ਲੱਗ ਰਿਹਾ ਵਾ। ਮੈਂ ਤਾਂ
ਅਸੀਂ ਤਾਂ ਹੈਗੀ ਸੋਹਣੇ ਆ।
ਹਾਂ, ਉਹ ਵੀ ਕਹਿੰਦੇ ਤੇਰੇ ਨਾਲ ਦਾ ਕੋਣ ਹੈ ਤੇ ਸਾਨੂੰ ਸ਼ਕਲ ਲਈ ਚੋਰ ਲੱਗਦਾ।
ਗਾਇਸ, ਗਿੰਨੀ ਦੀ ਵੀ ਸੁਣ ਲਓ। ਆ ਸਾਡੀ ਭੈਣ ਕੀ ਕਰ ਰਹੀ ਹੈ?
ਆਲੂ ਖਾ,
ਕੰਮ ਕਰਦੀ ਆ, ਵਿਹਲੀ ਨੀ ਗੀ।
ਆਲੂ ਅੱਧਾ ਮੈਨੂੰ ਦੇ ਦੇਣਾ।
ਨਾ ਮੈਂ ਨਹੀਂ ਠੀਕ ਹੈ।
ਬਾਈ ਰੋਟੀ ਮਿਲਣਾ ਕਿਸੇ ਨੂੰ ਮਿਲਣਾ।
ਆਹੋ, ਆਪਾਂ ਰੋਟੀ ਵੀ ਖਾਣੀ ਆ ਗਾਲੂ ਰਹਿਣ ਦੇ।
ਨਹੀਂ ਬਾਈ, ਜਾਓ, ਕੌਣ ਨਹੀਂ ਮਿਲਣਾ ਕਿਸੇ ਨੂੰ।
ਜਿਹੜਾ ਤਿੰਨ ਪੰਜ ਕਹੂਗਾ, ਜਿਹੜੀ ਮਾਰ ਮਾਰ ਲਾਸ਼ਾ ਪਾ ਲਾਸ਼
ਉਹ ਤੇਰੀ
ਮਾਰ ਮਾਰ ਮਾਰ, ਉਹ ਜਿਹੜੀ ਮਾਰ ਮਾਰ ਮਾਰ
ਮਾਰ, ਜਿਹੜੀ ਮਾਰ ਮਾਰ ਲਾਸ਼ਾ ਪਾ ਦੂ ਬੱਲੀਏ, ਤੇਰੀ ਬੇਬੇ ਐ ਚੜੇਲ ਦਾ ਨਹੀਂ,
ਓਏ ਚੈਨ ਤਾਂ ਨਹੀਂ।
ਚੜੇਲ ਦਾ ਨਹੀਂ, ਇਸ ਤੋਂ ਚੜੇਲ ਕਹਿ ਦਿੰਦੇ ਹੁੰਦੇ ਆ।
ਡੈਡ ਤਾਂ ਨਹੀਂ।
ਗਾਓ ਗਾਣਾ ਯਾਰ।
ਉਹ ਘਰ ਵਿੱਚ ਗਿੱਧਾ ਚ ਦੱਬਣਾ
ਮੈਂ ਘਰੇ ਜਾ ਕੇ।
ਪਾਣੀ ਜਾਣਦੀ ਲੱਕ ਨਾਲ ਠੁਮਕਾ ਚਲਾਉਣਾ ਨਹੀਂ ਜਾਣਦੀ, ਓਏ ਓ ਬੋਲੀ ਪਾ ਕੇ ਬੋਲ ਜੇ ਤੈਨੂੰ ਚੱਕਰਾ ਨਹੀਂ ਆਉਂਦਾ।
ਨਹੀਂ ਜਾਣਦੀ। ਉਹ ਬੋਲੀ ਪਾ ਕੇ ਬੋਲ ਤੈਨੂੰ
ਤੂੰ ਕਾਦੀ, ਤੂੰ ਕਾਦੀ ਵੀ, ਤੂੰ ਕਾਦੀ, ਤੂੰ ਕਾਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਤੂੰ ਕਾਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ।
ਆ ਤੋਂ ਕੇ ਸਰਜਨ ਤਿਆਰ ਹੋ ਚੁੱਕੇ। ਤੁਸੀਂ ਦੇਖਿਆ ਜਿਵੇਂ ਆਪਾਂ ਗਾਣੇ ਗੂਣੇ ਗਾ ਹਟੇ, ਮਨਵੀਰ ਸਭ ਬਾਈ ਸਾਡਾ ਢੋਲਕੀ ਤੇ ਬੈਠਾ। ਬਸ ਬਾਈ ਬਸ। ਤੇ ਇੱਧਰ ਗਿੰਨੀ ਦਾ ਨਾਤਾ ਸਵੇਰ ਦਾ, ਰੀਤ ਵੀ ਨਹਾ ਲਈ ਆ, ਇਹ ਲੱਗਦੀ ਨਹੀਂ ਪਰ ਕਾਲੂ ਵੀ ਨਹਾ ਲਿਆ ਵਾ ਤੇ ਮੈਂ ਵੀ ਨਹਾ ਲਿਆ। ਫੜੋ ਬਾਈ ਮੇਰੀ ਵੀ।
ਤੂੰ ਕਿਹੜਾ ਨੱਗਾ ਤੇ ਪਤਾ ਨਹੀਂ ਕਹਿੰਦਾ, ਸਿਰਫ ਕੱਪੜੇ ਚੇਂਜ ਕੀਤੇ ਨੇ ਏਦਾਂ ਹੀ।
ਏਦਾਂ ਹੀ ਆ, ਸ਼ਕਲ ਹੀ
ਇਹ
ਉਹ ਤੋਂ
ਏਦਾਂ ਦੀ।
ਨਾਤਾ ਨਹੀਂ ਹੈਗਾ ਗਾਇਸ, ਮਨਿੰਦਰ ਇੱਦਾਂ ਹੀ ਕੱਪੜੇ ਚੇਂਜ ਕਰ ਲਏ।
ਕਰਕੇ ਸੋਹਣੀਏ ਨਹੀਂ ਆਪਣਾ ਲਾਣਾ ਨਹੀਂ ਆਉਂਦਾ।
ਇਹ ਗਾਣਿਆਂ ਦੇ ਸ਼ੌਕੀਨ ਆ,
ਗਾਇਜ਼, ਅਸੀਂ ਬਰਬਰੀ ਵਾਲੇ ਆ।
ਆ ਬੂਟ ਕੱਟ ਪਾਉਂਦੇ ਆ, ਨਜ਼ਰਾਂ ਚ ਆਉਂਦੇ ਆ, ਵਿੰਟੇਜ ਲੁੱਕ ਤੇਰੇ ਆ।
ਗਾਇਜ਼, ਕਾਲੂ ਸਾਡਾ ਪੈਂਟਾਂ ਨਹੀਂ ਪਾਉਂਦਾ, ਇਹਨੂੰ ਪਸੰਦ ਨਹੀਂ ਹੈ।
ਸਾਡੇ ਘਰੇ ਰੋਜ਼ ਭੰਡ ਆਏ ਰਹਿੰਦੇ ਹੈਗਾ ਜੀ, ਰੋਜ਼।
ਗਾਇਜ਼, ਆਲੂ ਦਾ ਪਰੌਂਠਾ ਆ ਗਿਆ, ਦੇਖੋ ਮੈਂ ਬਾਹਰ ਲੈ ਕੇ ਜਾਊਂਗਾ, ਹਲਕੇ ਕੁੱਤੇ ਵਾਂਗੂ ਹੀ ਪੈਣੇ, ਹਲਕੇ ਕੁੱਤੇ ਵਾਂਗੂ ਪੈਣਗੇ।
ਮਿੱਠੇ ਪੁੱਠੇ ਪੈਂਦੇ ਦੇਖੀ।
ਆ ਫੜ ਲਈ।
ਇਹਨੇ ਨਜ਼ਰ ਨਹੀਂ ਲਾਣੀ ਹੈਗੀ ਸਾਨੂੰ, ਪਚਦੀ ਨਹੀਂ ਜਲਦੀ।
ਮੇਰਾ ਖਾ ਲੈ ਮੇਰਾ ਡਿਸਟਰਬੈਂਸ ਹੁੰਦੀ ਹੈ ਮੈਨੂੰ।
ਤਾਂ ਦੋਸਤੋ ਚਲੋ ਰੋਟੀ ਖਾ ਕੇ ਫਿਰ ਮਿਲਦੇ ਤੁਹਾਨੂੰ।
ਗਾਇਸ, ਹੁਣ ਕਿਸ ਅਸੀਂ ਰੋਟੀ ਖਾਣ ਲੱਗੇ ਆ ਤੇ ਤੁਸੀਂ ਦੇਖ ਸਕਦੇ ਹੋ, ਮੈਂ ਤਾਂ ਖਾ ਚੁੱਕਿਆ ਵਾਂ ਤੇ ਤੁਸੀਂ ਦੇਖ ਸਕਦੇ ਹੋ ਆਂਟੀ ਜੀ ਤਾਂ ਰੋਟੀ ਬਣਾ ਰਹੇ ਨੇ ਹਾਲੇ ਤੱਕ ਸਾਡੇ ਸਾਰਿਆਂ ਲਈ।
ਪਹਿਲਾ ਨੰਬਰ ਤੇ ਆ ਗਿਆ ਮੰਮੀ।
ਆ ਰੀਤ ਨੂੰ ਦੇਖ ਲਓ, ਬਸ ਲੱਗੀ ਹੋਈ ਹੈ subscribe Subscribe subscribe.
Hello guys.
Guys ਵੀਰੇ, ਅੱਜ ਆਲੂ ਵਾਲੇ ਪਰੌਂਠੇ ਖਾ ਲਓ।
ਦੇਖੋ, ਤੁਹਾਨੂੰ ਪੁੱਛ ਰਹੇ ਆ, ਖਾ ਲਓ। ਚਾਹ ਵੀ ਦੇਖੋ ਕਿਹੜੀ ਬਣੂਗੀ ਥੋੜੀ ਦੇਰ ਚ, ਥੋੜੀ ਰਹਿੰਦੀ ਹਲੇ।
ਹੈਲੋ ਗਾਇਜ਼, ਮੇਰੀ ਵੀ ਸੁਣ ਲਓ।
ਤੋ ਗਾਇਸ, ਇਹਦੇ ਉੱਤੇ ਤੇ ਇਹਦੀ ਗਾਇਸ
ਆ ਸਾਰੀ ਯਾਰ ਗਾਇਜ਼ ਕੀ ਸੁਣਦਾ ਹੀ ਨਹੀਂ। ਸੁਣ ਲਓ ਗਾਇਜ਼। ਗਾਇਜ਼, ਤੁਹਾਨੂੰ ਲੱਗਦਾ ਇਹ ਧੱਕੇ ਖਾਣੇ, ਰੋਟੀ ਵੀ ਖਾਂਦੇ ਹੁੰਦੇ ਆ।
ਤੇ ਇਹਨਾਂ ਦੇਖੋ, ਤੇ ਤੁਸੀਂ ਦੇਖ ਸਕਦੇ ਹੋ, ਮੈਂ ਤਾਂ ਹੁਣੇ ਖਾ ਚੁੱਕਿਆ ਮੈਂ ਰੋਟੀ, ਠੀਕ ਆ। ਤੇ ਇਹਨਾਂ ਨੂੰ ਦੇਖ ਲਓ, ਕਦੇ ਵੀ ਸਾਨੂੰ ਇੱਥੇ ਆ ਕੇ ਇਹ ਗੱਲ ਨਹੀਂ ਹੋਈ, ਨਾ ਨਹੀਂ ਹੋਈ ਕਿ ਤੁਸੀਂ ਨਹੀਂ ਖਾਣੀ, ਤੁਸੀਂ ਇੱਧਰੋਂ ਟਾਈਮ ਹੋ ਗਿਆ, ਬਾਹਰ ਨਿਕਲੋ। ਚਲੋ ਚੀਮਾ ਸਾਡਾ ਪਹਿਲਾਂ ਇਦਾਂ ਦਾ ਸੀਗਾ, ਪੁੱਛਦਾ ਨਹੀਂ ਹੁੰਦਾ ਸੀਗਾ ਤੇ ਅਸੀਂ ਇਹਨੂੰ ਜੋ ਤੇ
ਬਾਬੇ ਸਾਡੇ ਰੋਟੀ ਅੱਟ ਬਣਦੀ ਆ, ਮੰਮੀ ਮੇਰੀ ਕੰਮ ਤੇ ਹੁੰਦੀ, ਅਸੀਂ ਵੀ ਜੋ ਮਿਲਦਾ ਖਾ ਲੈਂਦੇ ਆ।
ਤੇ ਅਸੀਂ ਅੱਜ ਮੈਂ ਜਦੋਂ ਮੈਂ ਇਹਨੂੰ 4 ਤੋਂ 5 ਵਾਰ ਸੁਣਾਤਾ ਗੱਲ।
ਆ ਦੇਖ, ਆ ਦੇਖ, ਆ ਦੇਖ, ਆ ਦੇਖ,
ਆ ਦੇਖੋ ਗਾਇਸ, ਆ
ਆ ਕਿਹਨੇ ਪਾਣੀ ਡੋਲਿਆ?
ਗਿੰਨੀ ਨੇ, ਗਿੰਨੀ ਨੇ।
ਦੇਖੋ ਪਾਣੀ ਡੋਲ ਗਿਆ। ਹੁਣ ਆਂਟੀ ਗਾਲਾਂ ਸੁਣਾਇਆ ਮਾੜੀ।
ਮੈਂ ਤਾਂ ਆਂਟੀ
ਪਾਣੀ ਪਿੱਛੇ ਰੱਖਿਆ ਕਿਹਨੇ ਸੀ?
ਮੈਂ
ਮੈਂ ਪਾਣੀ ਪੀਤਾ ਸੀਗਾ।
ਤੂੰ ਪਾਗਲ ਹੈ?
ਤੂੰ ਪਾਗਲ ਹੈ ਕਿਆ?
ਪਕੜ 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 ਪਕੜ।
ਕੋਈ ਨਾ ਪਾਣੀ ਨਹੀਂ।
ਗਾਇਸ, ਇਸ ਕਰਕੇ ਚੀਮਾ
ਓਏ ਪਿੱਛੇ ਹੋ।
ਆਏ ਨੰਨੇ ਦਾ ਹੀ ਬੈਠਾ।
ਮਨਾ ਕਰਦਾ ਹੁੰਦਾ ਸੀਗਾ, ਇਸ ਕਰਕੇ ਚੀਮਾ ਮਨਾ ਕਰਦਾ ਹੁੰਦਾ ਸੀ।
ਇਸੇ ਕਰਕੇ ਅਸੀਂ ਕਦੇ ਵੱਡੀ ਜਗ੍ਹਾਵਾਂ ਤੇ ਨਹੀਂ ਅਸੀਂ ਲੈ ਕੇ ਜਾਂਦੇ ਗਾਇਸ।
ਆਹੋ।
ਤੇ ਹੁਣ ਤੁਸੀਂ ਦੇਖ ਸਕਦੇ ਹੋ,
ਉੱਥੇ ਵੀ ਭੌਂਕ ਦਿੰਦੇ ਨੇ।
ਓਏ, ਇਹਨੂੰ ਡੀਮਾਰਟ ਲੈ ਗਏ, ਉੱਥੇ ਗੇਟ ਆਪੇ ਖੁੱਲ ਜਾਂਦਾ। ਇੱਥੇ ਸ਼ਕਤੀਆਂ ਭਰਾਵਾ, ਉੱਚੀ ਜਾਂਦੀ ਹੁੰਦਾ, ਇੱਥੇ ਸ਼ਕਤੀਆਂ ਓਏ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਕਿੰਨੀ ਵਾਰੀ ਕਹਿ ਦਿੱਤੇ ਮੈਨੂੰ ਮੇਰੇ ਛੱਡੋ ਨਾ।
ਮੈਂ ਕਹਿਣਾ ਚਾਹੁੰਦੀ ਆ ਵੀ ਆਪਣੇ ਘਰੇ ਰੋਟੀ ਨੂੰ ਕਿਸੇ ਨੂੰ ਨਾ ਨਹੀਂ, ਪਰ ਸ਼ਰਾਰਤਾਂ ਕਰਨ ਤੋਂ ਮੈਂ ਨਾ ਕਰਦੀ।
ਤੇ ਲਿਆਉਂਗੇ ਕਿ ਹੁਣ ਪਲੇਟ ਹੀ ਦੇਖੀ ਜਾਈਏ।
ਕਹਿਣਗੇ ਸ਼ਰਾਰਤਾਂ ਕਰਨ ਤੋਂ ਨਾ ਕਰਦੇ, ਸਾਰੀ ਦਿਹਾੜੀ ਤਾਂ ਜਵਾਕ ਹੀ ਮਸਤੀ ਕਰਦੇ ਰਹਿੰਦੇ ਆ, ਇੰਨਾ ਖੱਪ ਕਰਦੇ ਆ।
ਗਾਇਸ, ਅਸੀਂ ਸ਼ਾਰਪ ਕਰ ਗਿਆ।
ਗਾਈ ਤੁਹਾਨੂੰ ਨਹੀਂ ਪਤਾ ਇਹ ਭਾਂਡਾ ਤਾਂ ਕਰਦੇ ਆ।
ਪਲੇਟ ਤਾਂ ਗਾਇਸ ਦੇਖੋ ਆਂਦੇ ਸਾਰੀ ਖਤਮ ਹੋਇਆ ਜੇ, ਕੀ ਕਹਿਣਾ ਇਹਨੂੰ, ਜਾਨਵਰਾਂ ਵਾਂਗੂ ਤਾਂ ਇਹਨਾਂ ਦਾ ਖਾਣਾ।
ਕਿਉਂਕਿ ਆਹ ਦੇਖ ਲਓ ਮੈਨੂੰ ਇਹ ਸਾਰੇ ਜਵਾਕ ਤਾਂ ਹੱਸਦੇ ਰਹਿੰਦੇ ਆ
ਆ ਦੇਖੋ,
ਗਾਇਸ, ਇੱਧਰ ਦੇਖ ਲਿਓ।
ਕਿਉਂਕਿ ਹੱਸਣਾ ਸਿਹਤ ਲਈ ਵਧੀਆ ਵਾ, ਹੱਸਣਾ ਚਾਹੀਦਾ।
ਗਾਇਸ, ਇੱਧਰ ਦੇਖ ਲਓ। ਹੁਣ ਮੇਰੇ ਕੋਲ ਇੰਨੀ ਰੋਟੀ ਪਈ ਨਾ, ਮੇਰੇ ਨਾਲ ਪਹਿਲਾਂ ਦੀ ਮੁੱਕ ਜਾਣੀ ਹੈ।
ਗਾਇਸ, ਕਹਿੰਦੇ ਇੱਕ ਰੋਟੀ ਇੱਕ ਬੁਰਕੀ ਹੁੰਦੀ ਹੈ, ਸਾਨੂੰ ਵੀ ਪਤਾ।
ਇੱਕ ਮਿੰਟ 'ਚ ਖਤਮ ਕਰ ਦੋ, ਇਹਦੇ ਵੀ ਸੁਣ।
ਭੈਣੇ ਆ ਤੇਲ ਚ ਪਾਣੀ ਪੈ ਜਾਣਾ ਆ ਉਧਰ।
ਚੱਲ ਦੋ ਤਾਂ ਜ਼ਿਆਦਾ ਹੋ ਗਈ, ਇੱਕ ਦੋ ਤਿੰਨ ਤਾਂ ਪੱਕੀ ਆ ਤੂੰ।
ਤੇ ਗਾਇਸ ਤੁਸੀਂ ਜਿਵੇਂ ਕਿ ਦੇਖ ਸਕਦੇ ਹੋ, ਅਸੀਂ ਇੱਥੇ ਬਹੁਤ ਮਜ਼ੇ ਕਰਦੇ ਹਾਂ, ਕਦੇ ਵੀ ਸਾਨੂੰ ਇੱਥੇ ਮਨਾ ਨਹੀਂ ਕਰਦੇ ਕਿਸੇ ਚੀਜ਼ ਨੂੰ ਵੀ।
ਫੇਰ ਤੇ
ਤੇ ਗਿੰਨੀ ਆਪਣੇ ਵਾਲਾਂ ਨੂੰ ਖੜੇ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਥੋੜਾ ਜਿਹਾ ਤਾਂ ਪਾਗਲ ਹੈਗਾ ਹੀ ਆ। ਤੇ ਆ ਮੰਨੂ ਹੈਗਾ ਸਿਆਣਾ ਹੋਣਾ ਨਹੀਂ, ਇਹ ਮੋਟਾ ਵਾ ਤਾਂ ਉਹ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਹੋਊ।
ਤੇ ਮੈਂ ਸਿਆਣਾ ਵਾਂ।
ਬੈਠਾ ਹੈ, ਪਤਾ ਨਹੀਂ ਲੱਗ ਰਿਹਾ ਵੈਸੇ, ਵਾਧੂ ਆ। ਦੇਖੋ ਢਿੱਡ ਦੇਖੂਗਾ, ਆ ਦੇਖੋ ਅੰਦਰ ਕਰ ਲਿਆ।
ਇਹਦਾ ਦਿਮਾਗ ਥੋੜਾ ਜਿਹਾ ਪਤਲਾ ਵਾ, ਦਿਮਾਗ ਥੋੜਾ ਜਿਹਾ ਮੋਟੇ ਜਿੰਨਾ ਮੋਟਾ ਥੋੜਾ।
ਤੇ ਗਾਇਸ
ਖਾ ਲੈ ਇਹਨੂੰ।
ਮੈਂ ਦਿਖਾ ਰਿਹਾ ਸੀ ਗਾਇਸ।
ਵੈਸੇ ਜਾਣ ਕੇ ਪਤਾ ਹੁਣੇ ਕਿਉਂ ਨਹੀਂ ਖਾ ਰਿਹਾ, ਕਿ ਮੈਂ ਹੁਣੇ ਤੁਹਾਨੂੰ ਦਿਖਾਊਂਗਾ ਕਿ ਇਹਨੇ ਕਿੱਦਾਂ ਦੋ ਬਾਈਟ ਤੇ ਖਤਮ ਕਰਤਾ।
ਉਹ ਗਰਮ ਆ, ਗਰਮ ਆ ਤਾਂ
ਗਰਮ ਦਾ ਤਾਂ ਇਹਦਾ ਬਹਾਨਾ ਵਾ ਇੱਕ ਬਸ,
ਫੂਕਾ ਮਾਰ, ਏਡਾ ਢਿੱਡ 'ਚ ਹਵਾ ਭਰੀ ਆ।
ਉਹ ਮੰਮਾ, ਸਟੀਮ ਮੋਮੋਸ ਹੁੰਦੇ ਨਾ ਕਿੰਨੇ ਗਰਮ, ਇੱਕ ਬਾਈਟ 'ਚ ਮੈਂ ਤਾਂ ਖਾ ਨਹੀਂ ਸਕਦਾ ਉਹਨੂੰ ਪੂਰਾ। ਖਾ ਜਾਂਦਾ ਇਹ ਸਾਰੇ।
ਇੱਕ ਵਾਰ ਚ।
ਕੀ ਕੋਈ ਨਾ, ਫਿਰ ਹੁਣ ਬੰਦੇ ਦਾ ਫਾਇਦਾ ਵੀ ਹੋਣਾ ਚਾਹੀਦਾ ਨਾ ਫਿਰ।
ਐਦਾਂ ਮਿਓਨੀਸ ਦੇ ਕੌਲੀਆਂ ਚ ਪੀਂਦਾ।
ਮੱਠੀਆਂ ਦਾ ਪੈਕਟ 15 ਮਿੰਟ ਚ ਖਤਮ ਕਰ ਦਿੰਦਾ ਪੂਰਾ ਸਕੂਲੇ ਬੈਠਾ।
ਤੇ ਗਾਇਸ ਤੁਸੀਂ ਜਿਵੇਂ ਕਿ ਦੇਖ ਸਕਦੇ ਹੋ, ਇੱਕ ਵਾਰ ਮੈਂ ਮਨਵੀਰ ਦੇ ਨਾਲ ਗੋਲਗੱਪੇ ਵਾਲੇ ਦਾ ਚੈਲੰਜ ਕੀਤਾ ਸੀਗਾ ਇਹਦੇ ਨਾਲ, ਤੇ ਗੋਲਗੱਪੇ ਵਾਲੇ ਨੇ ਕਿਹਾ ਸੀਗਾ ਅਗਰ ਤੁਸੀਂ ਇੱਕ ਭਰਮਾ ਗੋਲਗੱਪਾ ਖਾ ਲਓਗੇ 100 ਰੁਪਏ ਦਾ ਤੇ ਤੁਹਾਨੂੰ 500 ਰੁਪਏ ਗਿਫਟ ਮਿਲਣਗੇ। ਤਾਂ ਮੈਨੂੰ ਪਤਾ ਸੀ ਮੇਰਾ ਆਹ ਜਾਨਵਰ ਦੋਸਤ ਖਾ ਤਾਂ ਸਕਦਾ ਹੀ ਸੀਗਾ। ਦੇਖ ਲਓ, ਮੂੰਹ ਖੋਲੀ ਮਾੜਾ ਜਿਹਾ।
ਆ
ਉਹ ਨਾ ਅੰਦਰ ਨਹੀਂ ਵੜਨਾ।
ਨਹੀਂ, ਕੈਮਰਾ ਖਾਣਾ।
ਇਹ ਤਾਂ ਵੱਡਾ ਵਾ, ਉਂਝ ਤਾਂ ਇਹਦਾ ਮੂੰਹ ਹੋਰ ਖੁੱਲ ਜਾਂਦਾ ਵਾ।
ਉਹ ਐਡਾ ਮੂੰਹ ਅੜਦਾ ਬੜਾ ਸਬੂਤਾ ਨਾਰੀਅਲ ਸੁੱਟ ਦੇ ਵਿੱਚ।
ਤੇ ਐਂ ਹੀ ਹੋਇਆ ਸੀਗਾ। ਤੇ ਮੈਂ ਗੋਲਗੱਪੇ ਵਾਲੇ ਕੋਲ ਅੰਕਲ ਗਿਆ, ਅੰਕਲ ਦੀ ਅੱਖਾਂ ਖੁੱਲੀਆਂ ਰਹਿ ਗਈਆਂ, ਪਤਾ ਕਿੱਦਾਂ? ਠੀਕ ਆ, ਏਦਾਂ ਉਹਦੀ ਅੱਖਾਂ ਖੁੱਲੀਆਂ ਰਹਿ ਗਈਆਂ ਸੀਗੀਆਂ ਤੇ ਅੰਕਲ ਕਰਦਾ
ਦਿਖਾ ਦਿੰਦੇ ਦੰਦ।
ਬਾਤ ਚੇਂਜ ਕਰ ਲੈ। ਗਾਇਸ, ਮੈਂ ਬਾਲਾਂ ਦਾ ਸਟਾਈਲ ਦੇਖੋ ਚੇਂਜ ਕਰ ਲਿਆ, ਦੱਸੋ ਕਿੱਦਾਂ ਦਾ ਵਾ?
ਜਿੰਨੀ ਤੂੰ ਰੋਟੀ ਬਸ ਹੈ।
ਬਸ।
ਇਹਨੇ ਇੱਕ ਮਿੰਟ ਚ ਸਾਰਾ ਗੋਲਗੱਪਾ ਖਾ ਲਿਆ।
ਬਸ ਬਸ ਹੋ ਗਈ ਤੇਰੇ ਸਟਾਈਲ ਦੇਖ ਕੇ।
ਨਹੀਂ ਚਲੋ।
ਸੋ ਗਾਇਸ, ਆਪਾਂ ਰੋਟੀ ਖਾ ਚੁੱਕੇ ਆ, ਠੀਕ ਹੈ? ਤੇ ਮੈਂ ਤੁਹਾਨੂੰ ਇੱਕ ਮਿੰਟ ਇੱਕ ਚੀਜ਼ ਦਿਖਾਉਂਦੇ ਆ।
ਔਰ ਰਿੰਗ ਲਾਈਟ ਪਿੱਛੇ ਆਉਂਦੀ ਆ ਨਾ, ਉਹ ਨਹੀਂ ਹੁੰਦਾ ਗਾ।
ਫੜਿਆ ਮੰਮਾ?
ਹਾਂ ਮੰਮਾ, ਹਾਂ।
ਫੜ ਲਿਆ। ਗਾਇਸ, ਸਾਡੀ ਮੱਖੀ ਨੇ ਸੁਸਾਈਡ ਕਰ ਲਿਆ।
ਮੱਖੀ ਨੇ ਸੁਸਾਈਡ ਕਰ ਲਿਆ, ਇਹਦਾ ਅੰਦਰ ਉਹਦੇ ਤੇ ਭਾਂਡੇ ਵਾਲੇ ਰੈਕ ਤੇ ਲਮਕੀ ਜਾਂਦੀ ਸੀ, ਲਾ ਕੇ ਲਿਆਂਦੀ ਆ ਵਿਚਾਰੀ।
ਮੇਰਾ ਜੀ ਨਹੀਂ ਲੱਗਣਾ ਤੇਰੇ ਬਿਨਾਂ।
ਆਏ ਮੱਖੀ, ਮੱਖੀ ਦਾ ਜੀ ਨਹੀਂ ਲੱਗਣਾ।
ਬੁੱਕੀ ਨਹੀਂ ਕਰਨ ਦਿੱਤੀ।
ਮਿਲ ਤਾਂ ਚਲੋ।
ਨੰਨੀ ਨੂੰ ਡਰਾ ਕਰਨਾ।
ਗੰਦੀ ਮੱਖੀ। ਸੋ ਗਾਇਜ਼, ਮੈਂ ਵੀ ਰੋਟੀ ਖਾ ਕੇ ਫ੍ਰੀ ਹੋ ਗਈ ਆ। ਅੱਜ ਵੈਸੇ ਗਰਮੀ ਆ, ਮੈਨੂੰ ਤਾਂ ਗਰਮੀ ਆ ਗਈ ਰੋਟੀ ਖਾਂਦੀ ਨੂੰ। ਤੇ ਚਲੋ ਠੀਕ ਹੈ ਗਾਇਜ਼, ਰੁੱਕ ਕੇ ਮਿਲਦੇ ਆ ਹੁਣ। ਹਜੇ ਸਾਰੀ ਜਨਤਾ ਗਈ ਹੈ, ਹੁਣ ਸਾਡੇ ਘਰੇ ਸ਼ਾਂਤੀ ਸ਼ਾਂਤੀ ਹੈ ਥੋੜੀ ਦੇਰ ਲਈ। ਪਰ ਖਲਾਰਾ ਇੰਨਾ ਸੀ ਨਾ ਅੱਜ ਸਾਡੇ ਘਰੇ, ਓ ਹੋ ਹੋ, ਬੜਾ ਔਖਾ ਚੱਕਿਆ ਅੱਜ ਅਸੀਂ ਤਿੰਨ ਬੰਦਿਆਂ ਨੇ ਰਲ ਕੇ, ਗਿੰਨੀ, ਮੀਨਾ ਤੇ ਮੈਂ, ਅਸੀਂ ਤਿੰਨਾਂ ਨੇ ਮਸਾਂ ਖਲਾਰਾ ਚੱਕਿਆ। ਸਾਹ ਲੈ ਲੈਣ ਦੋ, ਵਲੌਗ the and ਕਰਨਾ ਮੈਂ, ਕੀ ਕਰੀਏ?
ਜਿੱਥੋਂ ਰੋਟੀ ਪਾਣੀ ਆਪਾਂ ਖਾ ਲਈ ਏਦਾਂ ਦਾ।
ਨਹੀਂ, ਆ ਤੂੰ ਮੱਖੀ ਲੈ ਕੇ ਗਈ ਸੀਗੀ।
ਹਾਂ, ਆਓ ਮੇਰੇ ਹੱਥ ਤੇ ਰੱਖਤੀ।
ਆ ਹੈਗੀ ਆ, ਆ ਦੇ ਮੂੰਹ, ਆ ਮੂੰਹ ਧੋ ਲਿਆ ਕਰ, ਨਹਾਤੀਆਂ ਮੂੰਹ ਹਾਂ।
ਨਾਤੀਆਂ ਮੈਂ। ਬਿਸਕੁਟ ਖਾਂਦਾ।
ਮੁੰਡੇ ਸਾਡੇ ਚਲੇ ਗਏ, ਹੁਣ ਕੁੜੀਆਂ ਇਕੱਠੀਆਂ ਹੋ ਗਈਆਂ ਨੇ। ਪਰ ਹੁਣ ਆਪਾਂ ਇਸ ਵਲੌਗ ਦਾ ਇੱਥੇ ਕਰਦੇ ਐਂਡ, ਕਿਉਂਕਿ ਜਿਹੜਾ ਹੋਮ ਟੂਰ ਦਾ ਵਲੌਗ ਆ ਉਹ ਅਸੀਂ ਅੱਜ ਕਿਹਾ ਸੀ ਬਣਾਵਾਂਗੇ, ਬਣਾਵਾਂਗੇ ਜ਼ਰੂਰ, ਲੇਕਿਨ ਨੈਕਸਟ ਵਲੌਗ 'ਚ ਮਿਲਦੇ ਆ। ਅੱਜ ਦੇ ਵਲੌਗ ਦਾ ਇੱਥੇ ਹੀ ਕਰਦੇ ਆ ਐਂਡ। ਲਾਈਕ, ਕਮੈਂਟ, ਸ਼ੇਅਰ ਕਰਕੇ ਜਾਇਓ। Okay, bye, see.